ਅਸੀਂ ਹੱਥ ਪਾਈਏ।
ਪਿੰਡ ਲੇਲੇ ਵਾਲੇ ਦੇ ਵਿੱਚ ਅੱਜ ਅਕਾਲੀ ਦਲ ਵੱਲੋਂ ਪਲਾਟ ਕੱਟੇ ਜਾ ਰਹੇ ਨੇ, ਜੋ ਕਿ ਚੋਣ ਜਾਬਤੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਗਲ ਵਿੱਚ ਹੱਥ ਪਾ ਰਹੇ ਨੇ। ਅਗਰ ਜੇ ਮੈਨੂੰ ਕੁਝ ਹੋ ਗਿਆ, ਲੇਲੇ ਵਾਲੇ ਦੀ ਪੰਚਾਇਤ, ਬਹਾਦਰ ਸਰਪੰਚ ਬੰਤ ਬੁੱਟਰੇ ਜ਼ਿੰਮੇਵਾਰ ਨੇ।
ਪਿੰਡ ਦੇ ਬੰਦੇ ਨਸ਼ੇ ਤੇ ਲਾਉਂਦੇ ਆ ਯਾਰ।
ਇਹਨਾਂ ਨੇ ਨਸ਼ਾ ਬਕਾਇਆ, ਦਾਰੂ ਵੰਡਦੇ ਆ, ਪਿੰਡਾਂ 'ਚ ਸਿਰ ਪੜਵਾਏ ਆ। ਇਹ ਜੀਤ ਮਹਿੰਦਰ ਸਿੱਧੂ ਨੇ ਅੱਜ ਇਹਦੇ ਬੰਦੇ ਪਲਾਟ ਵੰਡਣ ਆਏ ਆ। ਸਾਹਮਣੇ ਆ ਚੋਣ ਜਾਬਤੇ ਦੇ ਵਿੱਚ ਪਲਾਟ ਦਿੰਦੇ ਬਾਈ। ਮੈਂ ਮੈਂ ਮਰਨੋਂ ਅਮਦ ਮੈਂ ਮੈਂ ਕੱਫਣ ਬੰਨੀ ਬੈਠ ਤੂੰ ਜਾਵੜਾ। ਤੈਨੂੰ ਅਸੀਂ ਵੱਧ ਘੱਟ ਨਹੀਂ ਬੋਲਦੇ, ਪਰ ਅਸੀਂ ਤੁਹਾਨੂੰ ਨਹੀਂ ਬੋਲਦੇ।
ਸਾਨੂੰ ਬੁਲਾਓ ਨਾ।
ਜਮਾ ਨਾ ਬੁਲਾਓ, ਪਰ ਤੁਸੀਂ ਅੱਜ ਪਲਾਟ ਕੱਟਦੇ ਨੇ। ਇਹ ਸਾਢੇ ਨੌ ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਪਲਾਟ ਕੱਟਦੇ ਆ।
ਗਰੀਬਾਂ ਨੂੰ ਭਾਵੇਂ ਉਹ ਕਰ।
ਗਰੀਬਾਂ ਦੇ ਚੈੱਕ ਰੱਖੀ ਬੈਠੇ ਆ ਚੈੱਕ। ਅੱਜ ਹੁਣ ਚੈੱਕ ਦਿੰਦੇ ਆ ਨਰਮੇ ਵਾਲੇ। ਛੇ ਮਹੀਨੇ ਹੋ ਗਏ ਚੁੱਲ੍ਹੇ ਠੰਡੇ ਪਿਆ ਨੂੰ, ਹੁਣ ਚੈੱਕ ਦਿੰਦੇ ਨੇ ਇਹ।
ਭਾਵੇਂ ਤੇ ਗੁਲਾਮੇ ਦੇ ਹੱਥ ਪਾਉਂਦੇ।
ਹਾਂ, ਲੋਕਾਂ ਨੇ ਗਲੀਆਂ ਗਲਾਵੇਂ ਦੇ ਹੱਥ ਕਿਵੇਂ ਪਾ ਲੈਣਗੇ? ਲੋਕਾਂ ਨੇ ਗਲੀਆਂ ਬਣਾਈਆਂ ਕੋਲੋਂ ਪੈਸੇ ਪਾ ਕੇ, ਪੈਸੇ ਪਾ ਕੇ। ਵੀਰੋ, ਆਹ ਆਹ ਅਕਾਲੀ ਦਲ ਦੀ ਸਰਕਾਰ ਜਿਹੜੇ ਹੁਣ ਗਰਾਂਟਾਂ ਦਿੰਦੇ, ਆਹ ਪੰਚਾਇਤ ਹੈ, ਹੁਣੇ ਪਲਾਟ ਦਿੰਦੇ। ਆਹ ਹਾਲ ਹੈ ਗਲੀਆਂ ਨਾਲੀਆਂ ਪਿੰਡ ਦੀਆਂ ਦਾ। ਸਾਢੇ ਨੌ ਸਾਲ ਪਹਿਲਾਂ ਪਲਾਟ ਨਹੀਂ ਦਿੱਤੇ, ਹੁਣ ਪੰਚ ਪਲਾਟ ਬਣ ਰਹੇ ਆ। ਹੁਣ ਹੁਣ ਇਹ ਪਲਾਟ ਦੇਣਗੇ, ਹੱਥ ਨੇ ਦਾਰੂ ਦੇਣਗੇ, ਪੈਸੇ ਵੰਡਣਗੇ। ਲੈ ਲਓ ਪੈਸੇ, ਵੋਟ ਨਾ ਦਿਓ। ਲੈ ਵਾਲਾ ਪਿੰਡ ਦਾ ਬੇੜਾ ਬਹਾਤਾ ਜੀਤ ਭਿੰਦਰ ਨੇ। ਆਹ ਵੇਖੋ ਪਿੰਡਾਂ 'ਚ ਗੰਦ, ਪੈਸੇ ਆਪ ਖਾਂਦੇ ਆ, ਹੁਣ ਇਹ ਪਲਾਟ ਦਿੰਦੇ ਆ। ਬਈ ਕੋਈ।